ਬਹੁਤ ਹੀ ਸੋਹਣੀ ਕਹਾਣੀ ਸੀ। ਅੱਜ ਇਸ ਦਾ ਆਖਰੀ ਭਾਗ ਹੈ। ਇਹ ਕਹਾਣੀ ਇੱਕ ਕੁੜੀ ਦਾ ਵਿਆਹ ਨਾ ਹੋਣ ਕਰਕੇ ਉਸ ਦੇ ਮਨ ਦੇ ਭਾਵ, ਉਸ ਦੇ ਅੰਦਰਲੀ ਮਾਨਸਿਕਤਾ ਨੂੰ ਸਮਝਦੇ ਹੋਏ ਜੋ ਰਚਨਾ ਵਿੱਚ ਪੜ੍ਹਿਆ ਦੱਸਿਆ ਗਿਆ ਕਹਾਣੀ ਵਿੱਚ ਵੀ ਇੱਕ ਵਿਆਹੇ ਆਦਮੀ ਬਾਰੇ ਸੋਚ ਕੇ ਉਸ ਨੂੰ ਪਾਉਣ ਦੀ ਇੱਛਾ ਜੋ ਉਸ ਨੂੰ ਮੌਤ ਦੇ ਨੇੜੇ ਲੈ ਗਈ। ਅਕਸਰ ਪਿਆਰ ਜਿਸਮਾਂ ਦਾ ਨਹੀਂ ਸਗੋਂ ਰੂਹਾਂ ਦਾ ਹੁੰਦਾ ਹੈ। ਇਹ ਮਾਇਨੇ ਨਹੀਂ ਰੱਖਦਾ ਆਦਮੀ ਵਿਆਹਿਆ ਹੈ ਜਾਂ ਕੁਆਰਾ, ਸਿਰਫ ਪਿਆਰ ਹੈ। ਇਸ ਵਿੱਚ ਕਦੇ ਵੀ ਪਾਉਣ ਦੀ ਨਹੀਂ ਸਗੋਂ ਨਿਭਾਉਣ ਦੀ ਇੱਛਾ ਹੋਣੀ ਚਾਹੀਦੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਮਾਏ ਨੀ ਮੈਂ ਕਿਹਨੂੰ ਆਖਾਂ। ਕੁੜੀ ਨੇ ਆਪਣਾ ਦਰਦ ਆਪਣੀ ਮਾਂ ਤੱਕ ਨੂੰ ਨਹੀਂ ਦੱਸਿਆ। ਆਓ ਕਹਾਣੀ ਨੂੰ ਸ਼ੁਰੂ ਕਰੀਏ। ਸੁਬਾਹ ਦੇ ਸੱਤ ਵੱਜ ਰਹੇ ਹਨ। ਐਤਵਾਰ ਦਾ ਦਿਨ ਹੈ। ਮੇਰੇ ਪਤੀ ਆਈ ਕੈਂਪ ਤੇ ਹਨ ਅਤੇ ਮੈਂ ਉਹਨਾਂ ਨੂੰ ਫੋਨ ਕਰਕੇ ਉਸ ਕੁੜੀ ਨੂੰ ਮਿਲਣ ਜਾਣ ਦੀ ਇਜਾਜ਼ਤ ਮੰਗੀ। ਯਾਰ ਮੌਜੀ, ਦੇਖ ਲੈ ਕੋਈ ਸਿਆਪਾ ਨਾ ਪਾ ਦੇਵੀਂ ਮੇਰੀ ਜਾਨ ਨੂੰ। ਮੈਂ ਤੈਨੂੰ ਰੋਕਦਾ ਤਾਂ ਨਹੀਂ, ਪਰ ਤੂੰ ਆਪਣਾ ਧਿਆਨ ਰੱਖੀਂ। ਆਖ ਉਹਨਾਂ ਨੇ ਮੈਨੂੰ ਇੱਕ ਮੁੱਕ ਇਜਾਜ਼ਤ ਦੇ ਦਿੱਤੀ। ਮੈਨੂੰ ਇਹਨਾਂ ਹੀ ਇਹਨਾਂ ਦੀ ਇਹ ਗੱਲ ਅਤੇ ਭਰੋਸਾ ਬਹੁਤ ਚੰਗਾ ਲੱਗਦਾ ਹੈ। ਮੇਰਾ ਫਿਕਰ ਵੀ ਕਰਦੇ ਹਨ ਅਤੇ ਮੈਨੂੰ ਕਿਸੇ ਗੱਲ ਤੋਂ ਖਾਮਖਾਹ ਰੋਕਦੇ ਵੀ ਨਹੀਂ। ਮੈਂ ਜੀਵਨ ਸਾਹਿਬ ਨੂੰ ਫੋਨ ਲਾਉਣ ਬਾਰੇ ਸੋਚਿਆ। ਤੁਸੀਂ ਪੁੱਛੋਗੇ ਕਿ ਮੈਂ ਇਹਨਾਂ ਨੂੰ ਕਿਵੇਂ ਜਾਣਦੀ ਹਾਂ? ਜੀਵਾ ਇਸ ਸ਼ਹਿਰ ਦਾ ਮਸ਼ਹੂਰ ਬਲੱਡ ਡੋਨਰ ਹੈ। ਓ ਪੋਜ਼ੀਟਿਵ ਬਲੱਡ ਗਰੁੱਪ ਹੈ ਉਸਦਾ। ਉਹ ਕਿੰਨੀਆਂ ਹੀ ਸੰਸਥਾਵਾਂ ਦਾ ਮੈਂਬਰ ਵੀ ਹੈ। ਮੈਂ ਉਹਨਾਂ ਨਾਲ ਵਿਦਿਆਰਥੀ ਵਿਕਾਸ ਸੰਸਥਾ ਵਿੱਚ ਕੰਮ ਕਰਦੀ ਹਾਂ। ਸਾਡੀ ਸੰਸਥਾ ਵਿੱਚ ਇੱਕ ਬੜੇ ਜ਼ਿੰਮੇਵਾਰ ਅਹੁਦੇ 'ਤੇ ਹਨ। ਸਾਡੀ ਸੰਸਥਾ ਗਰੀਬ ਵਿਦਿਆਰਥੀਆਂ ਦੀ ਪੜ੍ਹਾਈ ਦਾ ਖਰਚਾ ਚੁੱਕਦੀ ਹੈ। ਜੀਵਾ ਸਾਹਿਬ ਹਰ ਪ੍ਰੋਗਰਾਮ 'ਤੇ ਹੁੰਦੇ ਹਨ, ਪਰ ਮੈਂ ਕਦੇ ਉਹਨਾਂ ਨੂੰ ਸਟੇਜ ਤੋਂ ਬੋਲਦਾ ਨਹੀਂ ਦੇਖਿਆ। ਸਾਰੇ ਪ੍ਰਬੰਧਕੀ ਕੰਮ ਜੀਵਾ ਸਾਹਿਬ ਕਰਦੇ ਹਨ। ਮੈਨੂੰ ਉਹਨਾਂ ਦੀ ਇਹੋ ਗੱਲ ਚੰਗੀ ਲੱਗਦੀ ਹੈ ਕਿ ਇੱਥੇ ਜਿੱਥੇ ਫੋਕੀ ਚੌਧਰ ਭਾਲਣ ਲਈ ਸਾਰੇ ਜਾਣੇ ਅੱਗੇ ਵੱਧ-ਵੱਧ ਕੇ ਸਟੇਜ ਤੋਂ ਬੋਲਦੇ ਹਨ, ਮੂਹਰੇ ਹੋ ਹੋ ਕੇ ਫੋਟੋਆਂ ਖਿਚਾਉਂਦੇ ਹਨ, ਉੱਥੇ ਜੀਵਾ ਸਾਹਿਬ ਚੁੱਪਚਾਪ ਆਪਣਾ ਕੰਮ ਕਰ ਰਹੇ ਹੁੰਦੇ ਹਨ। ਵੈਸੇ ਸਹਾਨੀ ਸਾਹਿਬ ਵਾਲਾ ਕਮੈਂਟ।
ਵਿਸ਼ਵਾਸ ਮਿੱਤਰ ਉਹਨਾਂ ਤੇ ਪੂਰਾ ਢੁਕਦਾ ਹੈ। ਪਰ ਉਸ ਕੁੜੀ ਦੀ ਡਾਇਰੀ ਪੜ੍ਹ ਕੇ ਮਹਿਸੂਸ ਹੋਇਆ ਕਿ ਦੂਸਰਿਆਂ ਦੀ ਇੰਨੀ ਕੇਅਰ ਕਰਨ ਵਾਲਾ ਆਪਣੇ ਲਈ ਵੀ ਕੋਈ ਕੇਅਰਿੰਗ ਭਾਵਨਾ ਰੱਖਣ ਵਾਲਾ ਭਾਲਦਾ ਹੀ ਹੈ। ਪਰ ਸ਼ਾਇਦ ਅਸੀਂ ਲੈਣ ਦੇ ਇੰਨੇ ਭੁੱਖੇ ਹਾਂ ਕਿ ਦੇਣ ਬਾਰੇ ਕੁਝ ਵੀ ਨਹੀਂ ਸੀ ਸੋਚਦੇ। ਜੀਵਾ ਸਾਹਿਬ ਨੂੰ ਫੋਨ ਕਰਨ ਦਾ ਮੈਨੂੰ ਕੋਈ ਬਹਾਨਾ ਨਹੀਂ ਸੀ ਸੁੱਝ ਰਿਹਾ। ਮੈਂ ਕੀ ਕਰਾਂਗੀ ਉਸ ਨੂੰ ਕਿ ਮੈਨੂੰ ਕੀ ਕੰਮ ਹੈ? ਮੈਨੂੰ ਤਾਂ ਉਸ ਕੁੜੀ ਦਾ ਨਾਮ ਤੱਕ ਵੀ ਨਹੀਂ ਪਤਾ ਅਤੇ ਇਹ ਵੀ ਨਹੀਂ ਪਤਾ ਕਿ ਮੈਂ ਜੋ ਸਮਝ ਰਹੀ ਹਾਂ ਉਹ ਸਹੀ ਹੈ ਵੀ ਜਾਂ ਨਹੀਂ। ਕੀ ਡਾਕਟਰ ਨਿਧੀ ਨੂੰ ਫੋਨ ਕਰਾਂ? ਨਹੀਂ, ਉਹ ਤਾਂ ਸੰਡੇ ਦੇ ਸੰਡੇ ਸਵੇਰ ਨਾਲ ਹੀ ਇੱਕ ਬਿਰਧ ਆਸ਼ਰਮ ਵਿੱਚ ਚਲੀ ਜਾਂਦੀ ਹੈ। ਇਹ ਸਾਰਾ ਦਿਨ ਹੀ ਉੱਥੇ ਬਜ਼ੁਰਗਾਂ ਨਾਲ ਗੱਲਾਂ ਮਾਰਦਿਆਂ ਜਾਂ ਫਿਰ ਮਸਤੀ ਕਰਦਿਆਂ ਬਿਤਾਉਂਦੀ ਹੈ। ਡਾਕਟਰ ਨਿਧੀ ਮੇਰੀ ਵੀ ਡਾਕਟਰ ਹੈ। ਥੋੜ੍ਹੀ ਬਹੁਤੀ ਤਬੀਅਤ ਵਿਗੜਨ ਤੇ ਹੀ ਮੈਂ ਉਸ ਕੋਲ ਜਾਂਦੀ ਹਾਂ। ਉਹ ਮਰੀਜ਼ ਨੂੰ ਆਪਣੀ ਦਵਾਈ ਨਾਲ ਘੱਟ ਅਤੇ ਆਪਣੀਆਂ ਗੱਲਾਂ ਅਤੇ ਪਿਆਰੀ ਜਿਹੀ ਮੁਸਕਰਾਹਟ ਨਾਲ ਵੱਧ ਠੀਕ ਕਰ ਦਿੰਦੀ ਹੈ। ਉਸ ਦੀ ਉਮਰ ਵੀ ਪੈਂਤੀ ਛੱਤੀ ਦੇ ਕਰੀਬ ਹੈ। ਪਿਛਲੇ ਅੱਠ ਨੌ ਸਾਲ ਤੋਂ ਉਸ ਨੇ ਆਪਣਾ ਕਲੀਨਿਕ ਖੋਲ੍ਹਿਆ ਹੋਇਆ ਹੈ, ਪਰ ਹਾਲੇ ਤੱਕ ਅਨਮੈਰਿਡ ਹੈ। ਪਰ ਉਸਨੇ ਆਪਣੇ ਫੇਸਬੁੱਕ ਪ੍ਰੋਫਾਈਲ ਤੇ ਮੈਰਿਡ ਵਿਦ ਜਿਲਕ ਕੁਮਾਰ ਲਿਖਿਆ ਹੋਇਆ ਹੈ। ਮੈਂ ਇੱਕ ਦਿਨ ਉਸਨੂੰ ਹਾਸੇ ਨਾਲ ਹੀ ਪੁੱਛਿਆ ਕਿ ਤੇਰੇ ਅਣ ਤੇਰੇ ਅਣਹੋਏ ਹਸਬੈਂਡ ਦਾ ਨਾਂ ਕਿਹੋ ਜਿਹਾ ਹੈ? ਕੁਮਾਰ ਦਾ ਉਹ ਬੋਲੀ, ਮੌਜੀ ਸਾਵਾ, ਇਹ ਗ੍ਰੀਕ ਭਾਸ਼ਾ ਦਾ ਸ਼ਬਦ ਹੈ ਚਿਲੇ, ਇਸ ਦਾ ਮਤਲਬ ਹੁੰਦਾ ਹੈ ਜ਼ੀਰੋ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੀ ਰਹਿ ਗਈ। ਵੈਸੇ ਵੀ ਡਾਕਟਰ ਨਿਧੀ ਦੀਆਂ ਕਈ ਗੱਲਾਂ ਹੈਰਾਨ ਕਰਨ ਵਾਲੀਆਂ ਹੀ ਹਨ। ਉਸਨੇ ਇੱਕ ਸਪੈਸ਼ਲ ਘਰ ਖਰੀਦਿਆ ਹੋਇਆ ਹੈ ਜਿੱਥੇ ਉਹ ਅਵਾਰਾ, ਬਿਮਾਰ ਜਾਂ ਜ਼ਖਮੀ ਕੁੱਤਿਆਂ ਨੂੰ ਰੱਖਦੀ ਹੈ। ਉਹਨਾਂ ਦੀ ਦੇਖਭਾਲ ਅਤੇ ਖਾਣੇ ਲਈ ਇੱਕ ਨੌਕਰ ਵੀ ਰੱਖਿਆ ਹੋਇਆ ਹੈ। ਪਰ ਉਹ ਸੁਬਾਹ ਸ਼ਾਮ ਆਪ ਵੀ ਉੱਥੇ ਆਉਂਦੀ ਜਾਂਦੀ ਹੈ। ਇੱਥੋਂ ਤੱਕ ਕਿ ਉਹ ਤਾਂ ਕੁੱਤਿਆਂ ਦਾ ਬਰਥਡੇ ਵੀ ਮਨਾਉਂਦੀ ਹੈ। ਦੂਜੇ ਪਾਸੇ ਕੋਈ ਅਨਾਥ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਉਸਨੇ ਸਾਡੀ ਵਿਦਿਆਰਥੀ ਵਿਕਾਸ ਵਾਲੀ ਸੰਸਥਾ ਰਾਹੀਂ ਚੁਕਾਇਆ ਹੋਇਆ ਹੈ। ਕੁਝ ਦਿਨ ਪਹਿਲਾਂ ਜਦ ਉਹ ਸਾਡੀ ਸੰਸਥਾ ਦੇ ਇੱਕ ਪ੍ਰੋਗਰਾਮ ਤੇ ਆਈ ਸੀ ਤਾਂ ਦੱਸ ਰਹੀ ਸੀ ਕਿ ਉਸਨੇ ਦੋ ਤਿੰਨ ਮੈਰਿਜ ਸਾਈਟ 'ਤੇ ਨਾਂ ਬਦਲ ਕੇ ਪ੍ਰੋਫਾਈਲ ਬਣਾ ਰੱਖੀ ਹੈ। ਉਹ ਹੁਣ ਮੁੰਡਿਆਂ ਦੀ ਮਾਨਸਿਕਤਾ ਪੜ੍ਹ ਰਹੀ ਹੈ, ਵਿਆਹ ਸੰਬੰਧੀ ਉਹਨਾਂ ਦੇ ਵਿਚਾਰ ਜਾਣਦੀ ਹੈ। ਉਹ ਦੱਸ ਰਹੀ ਸੀ ਕਿ ਮੁੰਡੇ ਨੇ ਤਾਂ ਪੂਰੇ ਪੰਜਾਹ ਪ੍ਰਸ਼ਨਾਂ ਦਾ ਇੱਕ ਪੇਪਰ ਹੀ ਸੈੱਟ ਕੀਤਾ ਹੋਇਆ ਹੈ। ਮੈਂ ਬੜੀ ਹੈਰਾਨ ਹੋਈ ਕਿ ਵਿਆਹ ਲਈ ਪੇਪਰ? ਨੇ ਦੱਸਿਆ ਕਿ ਇਸ ਪੇਪਰ ਨੂੰ ਤਾਂ ਉਹ ਪਰਸਨੈਲਿਟੀ ਟੈਸਟ ਆਖਦਾ ਹੈ। ਨਿਧੀ ਨੇ ਮੈਨੂੰ ਅਗਲੇ ਵੀਕਐਂਡ 'ਤੇ ਮਿਲਣ ਲਈ ਕਿਹਾ ਤਾਂ ਕਿ ਉਸ ਪ੍ਰਸ਼ਨ ਪੱਤਰ ਦਿਖਾ ਸਕੇ। ਉਹ ਅਕਸਰ ਕਹਿੰਦੀ ਹੁੰਦੀ ਹੈ, ਸਾਲੇ ਤਿੰਨ ਸਵਾਲ ਹੀ ਪੁੱਛਦੇ ਆ, ਕੀ ਤੁਹਾਨੂੰ ਘਰ ਦਾ ਕੰਮ ਆਉਂਦਾ ਹੈ? ਕਿੰਨੇ ਕੁ ਪੈਸੇ ਕਮਾ ਲੈਂਦੇ ਹੋ? ਮਾਈ ਫੁੱਟ, ਕਿਸੇ ਥਾਂ ਦੇ ਕੰਜਰ, ਭਾਵਨਾਵਾਂ, ਅਹਿਸਾਸ, ਰੀਝਾਂ, ਸੱਧਰਾਂ, ਕਦੇ ਇਹਨਾਂ ਬਾਰੇ ਵੀ ਪੁੱਛ ਲਿਆ ਕਰੋ। ਜਾਂ ਫਿਰ ਪੁੱਛਣਗੇ, ਬਜ਼ੁਰਗਾਂ ਨਾਲ ਕਿਵੇਂ ਪੇਸ਼ ਆਉਂਗੇ, ਰੁੱਸਦੇ ਕਿੰਨਾ ਕੁ ਹੋ? ਹਾਏ ਰੱਬਾ! ਉਹ ਮੂੰਹ ਵਿਗਾੜ ਕੇ ਅਤੇ ਆਵਾਜ਼ ਬਦਲ ਕੇ ਜਦ ਇਹ ਸਭ ਦੱਸ ਰਹੀ ਹੁੰਦੀ ਹੈ ਤਾਂ ਸੱਚੀਂ ਲੋਕਾਂ ਦੀ ਸੋਚ 'ਤੇ ਹੱਸਣ ਨੂੰ ਦਿਲ ਕਰਦਾ ਹੈ। ਓ ਯਾਰ, ਉਹ ਕੁੜੀ! ਸਿਰਫ਼ ਜੀਵਾ ਸਾਹਿਬ ਹੀ ਉਸਦੀ ਮਦਦ ਕਰ ਸਕਦੇ ਨੇ। ਜਦ ਮੈਨੂੰ ਜੀਵਾ ਸਾਹਿਬ ਦੀ ਉਸ 'ਜੋ ਮੈਨੂੰ ਪਤਾ ਹੈ' ਯਾਦ ਆਉਂਦੀ ਹੈ ਤਾਂ ਲੱਗਦਾ ਹੈ ਕਿ ਇਹ ਕੁੜੀ ਸ਼ਾਇਦ ਕਿਸੇ ਹੋਰ ਜੀਵਾ ਸਰ ਦੀ ਗੱਲ ਕਰਦੀ ਹੋਵੇਗੀ, ਕਿਉਂਕਿ ਮੈਨੂੰ ਲੱਗਦਾ ਹੀ ਹੈ ਲੱਗਦਾ ਹੀ ਨਹੀਂ ਕਿ ਸਾਡੇ ਆਲੇ ਜੀਵਾ ਸਾਹਿਬ ਕਦੇ ਕਿਸੇ ਔਰਤ ਨਾਲ ਫਾਲਤੂ ਵੀ ਗੱਲ ਕਰਦੇ ਹੋਣਗੇ। ਪਰ ਜੇ ਉਸ ਕੁੜੀ ਦੀ ਇਨਫੋਰਮੇਸ਼ਨ ਵੱਲ ਦੇਖਦੀ ਹਾਂ ਤਾਂ ਸੱਚੀਓਂ ਹੀ ਜੀਵਾ ਸਾਹਿਬ ਤਿੰਨ ਮਹੀਨੇ ਪਹਿਲਾਂ ਬਿਮਾਰ ਹੋਏ ਸਨ, ਹਸਪੀਟਲ ਵੀ ਦਾਖਲ ਰਹੇ ਸਨ। ਉਸ ਸ਼ਾਮ ਜਦ ਉਹਨਾਂ ਦਾ ਸਟਾਫ ਡਾਕਟਰ ਸਟਾਫ ਹਸਪਤਾਲ ਪਤਾ ਲੈਣ ਆਇਆ ਸੀ ਤਾਂ ਮੈਂ ਅਤੇ ਮੇਰੇ ਸਾਹਿਬ ਜੀ ਵੀ ਉੱਥੇ ਹੀ ਸਾਂ। ਉਹ ਗੱਲ ਵੀ ਕਰ ਰਹੇ ਸੀ ਕਿ ਇੱਕ ਹੋਰ ਕੁੜੀ ਉਹਨਾਂ ਦੇ ਨਾਲ ਤਾਂ ਆਈ ਹੈ, ਪਰ ਹਸਪਤਾਲ ਦੀ ਪਾਰਕਿੰਗ ਵਿੱਚ ਹੀ ਮੁੜ ਗਈ। ਕੀ ਨਾਂ ਲੈ ਰਹੇ ਸੀ ਉਸ ਕੁੜੀ ਦਾ? ਪਰ ਇਹ ਮੈਨੂੰ ਦਿਮਾਗ 'ਤੇ ਜ਼ੋਰ ਪਾਉਣ ਬਾਅਦ ਵੀ ਯਾਦ ਨਹੀਂ ਸੀ ਆ ਰਿਹਾ। ਛਵੀ ਕਪੂਰ ਦਾ ਨੰਬਰ ਤਾਂ ਸ਼ਾਇਦ ਮਿਲ ਜਾਊਗਾ ਕਿਤੋਂ ਨਾ ਕਿਤੋਂ, ਪਰ ਪਿਛਲੇ ਸਾਲ ਉਹ ਪੋਰਨੋਗ੍ਰਾਫੀ ਸਕੈਂਡਲ ਵਿੱਚ ਫਸ ਗਈ ਸੀ। ਬੇਸ਼ੱਕ ਉਹ ਬਾਇੱਜ਼ਤ ਬਰੀ ਵੀ ਹੋ ਗਈ, ਪਰ ਉਸ ਨਾਲ ਸੰਪਰਕ ਕਰਨ ਨੂੰ ਮਨ ਹੀ ਨਹੀਂ ਕੀਤਾ। ਆਖ਼ਰ ਮੇਰੀ ਸੂਈ ਫੇਰ ਜੀਵਾ ਸਰ 'ਤੇ ਹੀ ਅਟਕ ਗਈ। ਸ਼ਾਇਦ ਚਾਹ ਪੀ ਕੇ ਮੇਰੇ ਦਿਮਾਗ ਦੀ ਬੱਤੀ ਜਗ ਗਈ। ਮੈਨੂੰ ਇੱਕਦਮ ਕੋਈ ਰੌਸ਼ਨੀ ਨਜ਼ਰ ਆਈ ਤਾਂ ਮੈਂ ਜੀਵਾ ਸਾਹਿਬ ਦਾ ਨੰਬਰ ਡਾਇਲ ਕੀਤਾ।
ਨਮਸਤੇ ਜੀਵਾ ਸਾਹਿਬ ਜੀ, ਮੈਂ ਮੰਜੁਲਿਕਾ ਸਨਿਆਲ ਗੱਲ ਕਰ ਰਹੀ ਹਾਂ ਜੀ। ਹਾਂਜੀ, ਹਾਂਜੀ ਮੈਡਮ, ਪਹਿਚਾਣ ਲਿਆ ਤੁਹਾਨੂੰ, ਦੱਸੋ ਤੁਸੀਂ? ਵੈਸੇ ਮੈਨੂੰ ਜੀਵਾ ਸਾਹਿਬ ਦੀ ਇਹ ਦੋ ਟੁਕ ਗੱਲ ਕਰਨ ਵਾਲੀ ਆਦਤ ਬਿਲਕੁਲ ਵੀ ਪਸੰਦ ਨਹੀਂ ਹੈ, ਪਰ ਅੱਜ ਤਾਂ ਮੈਨੂੰ ਹੀ ਲੋੜ ਸੀ। ਬੇਸ਼ੱਕ ਇਹ ਸਭ ਉਹਨਾਂ ਲਈ ਹੀ ਸੀ, ਪਰ ਮੈਂ ਹਾਲੀ ਆਪ ਇਸ ਬਾਰੇ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਸਾਂ। ਸਰ, ਸਾਡੇ ਇੱਕ ਰਿਸ਼ਤੇਦਾਰ ਨੂੰ ਓ ਪੋਜ਼ੀਟਿਵ ਖੂਨ ਦੀ ਜ਼ਰੂਰਤ ਹੈ। ਕੀ ਤੁਸੀਂ ਕਿਤੋਂ ਅਰੇਂਜ ਕਰਵਾ ਸਕਦੇ ਹੋ? ਜੀ, ਉਹ ਸਿਟੀ ਹਸਪਤਾਲ ਵਿੱਚ ਐਡਮਿਟ ਹਨ। ਕਿਉਂ ਨਹੀਂ ਜੀ, ਮੈਂ ਖੁਦ ਹਾਜ਼ਰ ਹਾਂ। ਬਸ ਤੁਸੀਂ ਪੇਸ਼ੈਂਟ ਦਾ ਨਾਂ ਦੱਸੋ ਅਤੇ ਕਮਰੇ ਦਾ ਨੰਬਰ ਦੱਸ ਦਿਓ। ਮੈਂ ਬਸ ਕੁਝ ਖਾ ਪੀ ਲ ਪੀ ਲਵਾਂ ਤੇ ਪਹੁੰਚ ਜਾਵਾਂਗਾ। ਇਹੀ ਤਾਂ ਪ੍ਰੋਬਲਮ ਸੀ ਕਿ ਮੈਨੂੰ ਕੁਝ ਵੀ ਪਤਾ ਨਹੀਂ ਸੀ। ਫਿਰ ਸੋਚ ਕੇ ਬੋਲੀ, ਕੋਈ ਨਾ ਸਰ, ਤੁਸੀਂ ਕੁਝ ਖਾ ਪੀ ਲਵੋ ਅਤੇ ਮੈਨੂੰ ਦੱਸ ਦਵੋ ਕਿ ਕਿੰਨੇ ਟਾਈਮ ਵਿੱਚ ਪਹੁੰਚ ਜਾਓਗੇ। ਮੈਂ ਤੁਹਾਨੂੰ ਗੇਟ 'ਤੇ ਹੀ ਮਿਲਾਂਗੀ। ਮੈਡਮ, ਖੂਨ ਲਈ ਤਾਂ ਜਲਦੀ ਹੀ ਪਹੁੰਚਣਾ ਚਾਹੀਦਾ ਹੈ ਨਾ? ਬਸ ਅੱਧੇ ਘੰਟੇ ਤੋਂ ਪਹਿਲਾਂ ਹੀ ਪਹੁੰਚ ਜਾਂਦਾ ਹਾਂ। Thank you, ਆਖ ਮੈਂ ਫੋਨ ਬੰਦ ਕੀਤਾ ਤਾਂ ਨਜ਼ਰ ਘੜੀ 'ਤੇ ਗਈ। ਸਾਢੇ ਸੱਤ ਵੱਜ ਰਹੇ ਸਨ। ਮੈਂ ਫਟਾਫਟ fresh bread, juice, fruit, jam ਦੁੱਧ ਵਿੱਚ ਰੱਖਿਆ। ਆਪਣਾ ਆਧਾਰ ਕਾਰਡ ਅਤੇ ਸੰਸਥਾ ਦਾ I card, ਉਸ ਦੀ ਡਾਇਰੀ ਵੀ ਪਰਸ ਵਿੱਚ ਰੱਖ ਸਕੂਟਰੀ 'ਤੇ ਸਕੂਟਰੀ ਚੱਕ ਹਸਪਤਾਲ ਪਹੁੰਚ ਗਈ। ਗੇਟ 'ਤੇ ਉਹੀ ਕੱਲ੍ਹ ਵਾਲਾ ਪੁਲਿਸ ਇੰਸਪੈਕਟਰ ਦਿਸ ਪਿਆ। ਮੈਂ ਪੁੱਛਿਆ, ਸਰ, ਕੱਲ੍ਹ ਵਾਲੀ ਲੜਕੀ? ਉਸ ਨੇ ਇੱਕ ਖੋਹਵੀਂ ਨਜ਼ਰ ਮੇਰੇ 'ਤੇ ਸੁੱਟੀ। ਵੈਸੇ ਜਿੰਦਾ ਹੈ, ਪਰ ਤੁਸੀਂ ਤਾਂ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ। ਹਾਂਜੀ ਸਰ, ਪਰ ਮੈਂ ਸੰਸਥਾ ਵੱਲੋਂ ਉਹਨਾਂ ਨੂੰ ਦੇਖਣ ਆਈ ਹਾਂ। ਅਸੀਂ ਅਜਿਹੇ ਲੋਕਾਂ ਦੀ ਕੌਂਸਲਿੰਗ ਕਰਦੇ ਹਾਂ। ਮੈਂ ਆਪਣਾ I card ਉਸ ਨੂੰ ਫੜਾ ਦਿੱਤਾ। ਓ ਆਈ ਸੀ, ਹਾਲੇ ਉਸ ਨੂੰ ਹੋਸ਼ ਨਹੀਂ ਆਇਆ ਚੰਗੀ ਤਰ੍ਹਾਂ, ਪਰ ਤੁਸੀਂ ਮਿਲ ਸਕਦੇ ਹੋ। ਮੈਂ ਆ ਚਾਹ ਪੀ ਲਵਾਂ, ਚੱਲਦਾ ਹਾਂ ਜੀ ਤੁਹਾਡੇ ਨਾਲ। ਇੰਨੇ ਵਿੱਚ ਹੀ ਜੀਵਾ ਸਾਹਿਬ ਆ ਗਏ। ਉਹ ਪੁਲਿਸ ਇੰਸਪੈਕਟਰ ਮੇਰੇ ਤੋਂ ਵੀ ਪਹਿਲਾਂ ਉਹਨਾਂ ਵੱਲ ਵਧਿਆ ਅਤੇ ਹੱਥ ਮਿਲਾਉਂਦੇ ਬੋਲਿਆ, ਓਏ ਆਇਓ ਜੀ ਮਹਾਰਾਜ ਜੀਵਾ ਸਾਹਿਬ, ਧੰਨ ਭਾਗ ਤੁਹਾਡੇ ਦਰਸ਼ਨ ਹੋਏ ਨੇ। ਮੈਨੂੰ ਆਪਣੀ ਹੀ ਪੈ ਗਈ। ਮੈਂ ਉਸ ਦੀ ਗੱਲ ਕੱਟਦੀ ਹੋਈ ਬੋਲੀ, ਸਰ, ਅਸੀਂ ਦੋਵੇਂ ਹੀ ਉਸ ਕੁੜੀ ਨੂੰ ਮਿਲਣ ਆਏ ਹਾਂ। ਅੱਛਾ ਅੱਛਾ, ਤੁਸੀਂ ਵੀ ਸੰਸਥਾ ਵੱਲੋਂ ਆਏ ਹੋਵੋਗੇ। ਜੀਵਾ ਸਾਹਿਬ ਨੇ ਇੱਕ ਸਵਾਲੀਆ ਨਜ਼ਰ ਮੇਰੇ ਵੱਲ ਸੁੱਟੀ, ਪਰ ਉਹ ਚੁੱਪ ਰਹੇ।
ਵੈਸੇ ਜੀਵਾ ਸਾਹਿਬ, ਸਾਨੂੰ ਤੁਹਾਡੇ 'ਤੇ ਬਹੁਤ ਮਾਣ ਹੈ। ਜੇ ਤੁਸੀਂ ਸੰਸਥਾ ਵੱਲੋਂ ਉਸ ਦੀ ਜ਼ਿੰਮੇਵਾਰੀ ਚੱਕ ਲਵੋ ਤਾਂ ਅਸੀਂ ਹਾਲੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ। ਅਸੀਂ ਹੱਸਦਾ ਕਹਿ ਕੇ ਹੀ ਗੱਲ ਰਫਾ-ਦਫਾ ਕਰ ਦਿਆਂਗੇ। ਦੱਸੋ, ਜਵਾਨ ਕੁੜੀ ਦਾ ਮਾਮਲਾ ਹੈ। ਉਹ ਤਾਂ ਠੀਕ ਹੈ ਸਰ, ਪਰ। ਹਾਂਜੀ ਸਰ, ਹਾਂਜੀ, ਅਸੀਂ ਦੋਵੇਂ ਕਰਦੇ ਹਾਂ ਜੀ ਕੁਛ, ਤਾਂ ਹੀ ਤਾਂ ਆਏ ਹਾਂ। ਮੈਂ ਫੇਰ ਗੱਲ ਵਿਚਾਲਿਓਂ ਕੱਟੀ ਤਾਂ ਜੀਵਾ ਸਾਹਿਬ ਦੇ ਮੱਥੇ ਉੱਤੇ ਚਿੰਤਾ ਦੀ ਲਕੀਰ ਉੱਭਰੀ। ਇੰਸਪੈਕਟਰ ਸਾਨੂੰ ਲੌਬੀ ਤੱਕ ਛੱਡ ਕੇ ਗਿਆ। ਲਓ ਜੀ, ਉਹ ਲਾਸਟ 'ਤੇ ਖੱਬੇ ਹੱਥ ਵਾਲਾ ਰੂਮ ਹੈ। ਉਸ ਦੀ ਹਾਲੇ ਤੱਕ ਪਛਾਣ ਨਹੀਂ ਹੋਈ ਅਤੇ ਹੋਸ਼ ਵਿੱਚ ਕਦੇ-ਕਦੇ ਆ ਜਾਂਦੀ ਹੈ। ਲੱਗਦਾ ਡਰ ਜ਼ਿਆਦਾ ਗਈ ਹੈ। ਤੁਸੀਂ ਮਿਲੋ ਉਸਨੂੰ। ਮੈਂ ਇੱਥੇ ਹੀ ਹੋਵਾਂਗਾ ਕੰਟੀਨ 'ਤੇ ਆਖ ਉਹ ਓਨੀ ਪੈਰੀਂ ਲੌਬੀ ਵਿੱਚੋਂ ਹੀ ਵਾਪਸ ਮੁੜ ਗਿਆ। ਉਸ ਦੇ ਮੁੜਦੇ ਹੀ ਮੈਂ ਜੀਵਾ ਸਾਹਿਬ ਦੇ ਸਾਹਮਣੇ ਹੋ ਕੇ ਇੱਕ ਕੰਨ ਫੜਿਆ, ਕਿਉਂਕਿ ਦੂਜੇ ਹੱਥ ਵਿੱਚ ਤਾਂ ਪਰਸ ਅਤੇ ਟੋਕਰੀ ਸੀ। ਸੌਰੀ ਜੀਵਾ ਸਾਹਿਬ, ਝੂਠ ਬੋਲ ਕੇ ਤੁਹਾਨੂੰ ਬੁਲਾਉਣਾ ਪਿਆ। ਪਰ ਐਸਾ ਕੀ ਹੈ ਮੈਡਮ? ਸ਼ਾਇਦ ਤੁਸੀਂ ਉਸ ਕੁੜੀ ਨੂੰ ਜਾਣਦੇ ਹੋ ਤੇ ਉਸ ਕਮਲੀ ਨੇ ਕੱਲ੍ਹ ਕਨਾਲ ਵਿਊ ਜਾਣੀ ਮੇਰੀ ਕਲੋਨੀ ਕੋਲ ਵਾਲੀ ਨਹਿਰ ਵਿੱਚ ਛਾਲ ਮਾਰ ਦਿੱਤੀ ਸੀ। ਉਹ ਹੈ? You mean suicide case? ਪਰ ਤੁਹਾਨੂੰ ਕਿਵੇਂ ਪਤਾ ਹੈ ਕਿ ਮੈਂ ਉਸ ਨੂੰ ਜਾਣਦਾ ਹੀ ਹਾਂ? ਪਲੀਜ਼ ਸਰ, ਪਲੀਜ਼, ਸਾਰਾ ਕੁਝ ਦੱਸ ਦੇਵਾਂਗੀ, ਪਰ ਇੱਕ ਵਾਰ ਪਹਿਲਾਂ ਆਪਾਂ ਉਸ ਨੂੰ ਵੇਖ ਲਈਏ। ਹਾਂਜੀ, ਹੁਣ ਇੱਥੋਂ ਤੱਕ ਆ ਹੀ ਗਏ ਹਾਂ ਤਾਂ ਜ਼ਰੂਰ ਵੇਖਦੇ ਹਾਂ। ਅਸੀਂ ਕਾਹਲੇ ਕਦਮੀਂ ਤੁਰੇ ਅਤੇ ਮੈਂ ਜਿਉਂ ਹੀ ਉਸ ਰੂਮ ਦਾ ਗੇਟ ਖੋਲ੍ਹਿਆ ਤਾਂ ਅੰਜੁਮਨ, ਇਹ ਤਾਂ ਅੰਜੁਮਨ ਹੈ, ਮੇਰੀ ਕੁਲੀਗ ਹੈ। ਜੀਵਾ ਸਾਹਿਬ ਦੇ ਕਦਮ ਲੜਖੜਾਏ, ਪਰ ਉਹਨਾਂ ਨੇ ਇੱਕਦਮ ਹੀ ਅੰਜੁਮਨ ਕੋਲ ਬੈਠਦਿਆਂ ਉਸ ਦਾ ਹੱਥ ਫੜਿਆ। ਉਹਨਾਂ ਦਾ ਹੱਥ ਕੰਬਦਿਆਂ ਤੇ ਬੁੱਲ੍ਹਾਂ 'ਤੇ ਵੀ ਕੰਪਨ ਸੀ। ਉਹਨਾਂ ਨੇ ਉਹ ਹੱਥ ਆਪਣੀ ਛਾਤੀ ਨਾਲ ਲਾਇਆ ਅਤੇ ਮੂੰਹ ਉੱਪਰ ਚੁੱਕ ਅੱਖਾਂ ਬੰਦ ਕਰ ਲਈਆਂ। ਕਿਸੇ ਅੰਦਰੂਨੀ ਪੀੜ ਨਾਲ ਉਹਨਾਂ ਨੇ ਆਪਣੇ ਬੁੱਲ੍ਹ ਟੁੱਕੇ, ਦੋ ਬੂੰਦਾਂ ਉਹਨਾਂ ਦੀਆਂ ਅੱਖਾਂ ਵਿੱਚੋਂ ਛਲਕ ਪਈਆਂ। ਉਹਨਾਂ ਦੀ ਇਸ ਹਾਲਤ ਨੇ ਤਾਂ ਮੇਰੇ ਮਨ ਵਿੱਚ ਵੀ ਧੂਹ ਪਾ ਦਿੱਤੀ। ਫਿਰ ਉਹਨਾਂ ਨੇ ਆਪਣਾ ਕੰਬਦਾ ਜਿਹਾ ਹੱਥ ਉਸ ਕੁੜੀ ਦੇ ਮੋਢੇ 'ਤੇ ਧਰਿਆ ਤਾਂ ਉਸ ਦੀਆਂ ਪੁਤਲੀਆਂ ਵਿੱਚ ਹਰਕਤ ਹੋਈ। ਜੀਵਾ ਸਾਹਿਬ ਮੇਰੇ ਵੱਲ ਦੇਖਿਆ, ਮੈਂ ਨੀਵੀਂ ਪਾ ਗਈ। ਮੈਡਮ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਅੰਜੁਮਨ ਨੂੰ ਜਾਣਦਾ ਹਾਂ ਤੇ ਮੈਂ ਤੇਰੇ ਵਾਂਗ ਉਹ ਕੱਲ੍ਹ ਵਾਲੀ ਘਟਨਾ ਅਤੇ ਡਾਇਰੀ ਨੂੰ ਅਖੀਰ ਤੱਕ ਧੱਕੇ ਨਾਲ ਪੜ੍ਹਨ ਵਾਲੀ ਸਾਰੀ ਗੱਲ ਦੱਸ ਦਿੱਤੀ। ਕੀ ਮੇਰਾ ਵੀ ਜ਼ਿਕਰ ਹੈ ਉਸ ਡਾਇਰੀ ਵਿੱਚ? ਜੀ ਸਰ, ਪਰ ਮੈਨੂੰ ਕੁਝ ਕਲੀਅਰ ਕੱਟ ਸੀ। ਡਾਇਰੀ ਤਾਂ ਮੇਰੇ ਕੋਲ ਹੈ, ਪਰ ਮੈਂ ਪੁਲਿਸ ਤੋਂ ਛੁਪਾ ਲਈ ਸੀ। ਦੇ ਦਿਆਂਗੀ ਤੁਹਾਨੂੰ ਬਾਅਦ ਵਿੱਚ। ਹੁਣ ਜੇ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਤਾਂ ਦੱਸੋ ਦੱਸ ਦੇਵਾਂ ਕਿ ਬਾਹਰੋਂ ਸ਼ਾਂਤ ਦਿਖਦੇ ਸ਼ਖਸ ਕਈ ਵਾਰੀ ਅੰਦਰੋਂ ਬਹੁਤ ਅਸ਼ਾਂਤ ਹੁੰਦੇ ਨੇ, ਜਾਂ ਕਹਿ ਸਕਦੇ ਹੋ ਕਿ ਇਕੱਲਾ ਖੜ੍ਹਾ ਮਜ਼ਬੂਤ ਦਰੱਖਤ ਵੀ ਹਵਾ ਦਾ ਆਸਰਾ ਭਾਲਦਾ ਹੈ ਤਾਂ ਕਿ ਉਹ ਜਿਉਂ ਸਕੇ। ਸਰ ਪਲੀਜ਼ ਪਲੀਜ਼ ਤੁਸੀਂ ਕੁਝ ਨਾ ਕਰੋ, ਮੈਂ ਸਭ ਕੁਝ ਸਮਝਦੀ ਹਾਂ। ਤੁਸੀਂ ਬੇਫ਼ਿਕਰ ਹੋ ਜਾਓ, ਇਹ ਰਾਜ਼ ਹੀ ਰਹੇਗਾ। ਤੁਹਾਡੀ ਅਮਾਨਤ ਤੁਹਾਨੂੰ ਮਿਲ ਜਾਵੇਗੀ। ਤੁਹਾਨੂੰ ਪਤਾ ਹੈ ਕਿ ਮੈਂ ਨਿੱਕੀ ਮੋਟੀ ਨਿੱਕੀ ਮੋਟੀ ਰਾਈਟਰ ਹਾਂ। ਇਸ ਸੀਨੇ ਵਿੱਚ ਬਹੁਤ ਸਾਰੇ ਰਾਜ਼ ਦਫ਼ਨ ਹਨ। ਤੁਸੀਂ ਬਸ ਇਸ ਸਭ ਕੁਝ ਨੂੰ ਭੁੱਲ ਜਾਓ। ਇੱਕਦਮ ਨਰਸ ਕਮਰੇ ਵਿੱਚ ਆਈ। ਕੀ ਤੁਸੀਂ ਇਹਨਾਂ ਨੂੰ ਜਾਣਦੇ ਹੋ? ਹਾਂਜੀ। ਫਿਰ ਤੁਸੀਂ ਇੰਜ ਕਰੋ, ਤੁਸੀਂ ਡਾਕਟਰ ਸਾਹਿਬ ਨੂੰ ਮਿਲ ਕੇ ਆਓ, ਨਾਲੇ ਰਾਤ ਦਾ ਬਿੱਲ ਵੀ ਜਮ੍ਹਾਂ ਕਰਵਾ ਦੇਣਾ। ਵੈਸੇ ਮਰੀਜ਼ ਤੁਹਾਡਾ ਬਿਲਕੁਲ ਠੀਕ ਹੈ। ਅਸੀਂ ਇਹਨਾਂ ਦੇ ਪੇਟ ਵਿੱਚੋਂ ਪਾਣੀ ਕੱਢ ਦਿੱਤਾ ਸੀ। ਹੁਣ ਤਾਂ ਇਹ ਸਿਰਫ਼ ਡਰ ਦੀ ਸਥਿਤੀ ਵਿੱਚ ਹਨ, ਜੋ ਕਿ ਆਪਣਿਆਂ ਦੇ ਕੋਲ ਹੋਣ ਦੀ ਸੂਰਤ ਵਿੱਚ ਹੀ ਠੀਕ ਹੋ ਸਕਦੀ ਹੈ। ਉਹ ਨਰਸ ਇਹ ਆਖਦਿਆਂ ਬੀ ਪੀ ਚੈੱਕ ਕਰਕੇ ਚਲੀ ਗਈ। ਜੀਵਾ ਸਾਹਿਬ ਨੇ ਫਿਰ ਤੋਂ ਅੰਜੁਮਨ ਦੇ ਮੱਥੇ ਤੇ ਪੋਲਾ ਜਿਹਾ ਹੱਥ ਫੇਰਿਆ। ਉਸ ਦੀਆਂ ਪੁਤਲੀਆਂ ਫੇਰ ਖੁੱਲ੍ਹੀਆਂ। ਸਰ ਨੇ ਉਸ ਦਾ ਨਾਂ ਲਿਆ, ਅੰਜੁਮਨ, ਓ ਅੰਜਲੀ, ਅੱਖਾਂ ਖੋਲ੍ਹੋ ਅੰਜਲੀ। ਉਸ ਨੇ ਸਾਰਾ ਜ਼ੋਰ ਲਾ ਕੇ ਅੱਖਾਂ ਖੋਲ੍ਹੀਆਂ ਤਾਂ ਜੀਵਾ ਸਰ ਹੋਰ ਝੁਕ ਕੇ ਉਸ ਦੇ ਕਰੀਬ ਹੋਏ ਅਤੇ ਉਹ ਇੱਕਦਮ ਸਰ ਦੇ ਗਲ ਨੂੰ ਚੁੰਬੜ ਗਈ ਅਤੇ ਰੋਣ ਲੱਗੀ। ਸੌਰੀ ਸਰ, ਮੈਨੂੰ ਮਾਫ਼ ਕਰ ਦਿਓ, ਮੈਂ ਤਾਂ ਤੁਹਾਡੇ ਬਿਨਾਂ ਮਰ ਵੀ ਨਹੀਂ ਸਕੀ। ਜੀਵਾ ਸਾਹਿਬ ਨੇ ਉਸ ਦੀ ਬਾਂਹ ਨੂੰ ਆਪਣੇ ਗਲੇ ਨਾਲੋਂ ਲਾ ਕੇ ਉਸ ਨੂੰ ਲਟਾਇਆ ਅਤੇ ਬੋਲੇ, ਚੱਲ ਫਿਰ ਇੰਜ ਕਰਦੇ ਆਂ, ਤੂੰ ਉੱਠ, ਆਪਾਂ ਦੋਵੇਂ ਇਕੱਠੇ ਨਾ ਛਾਲ ਮਾਰ ਦਈਏ ਨਹਿਰ ਵਿੱਚ। ਇਹ ਗੱਲ ਸੁਣ ਕੇ ਮੈਂ ਮੁਸਕਰਾ ਪਈ। ਨਹੀਂ ਨਹੀਂ ਸਰ, ਤੁਹਾਨੂੰ ਕੁਛ ਨਹੀਂ ਹੋਣਾ ਚਾਹੀਦਾ ਹੈ ਤੇ ਤੂੰ ਤਾਂ ਕੋਈ ਕਸਰ ਬਾਕੀ ਵੀ ਨਹੀਂ ਛੱਡੀ। ਕਮਲੀਏ, ਮਰਨ ਦੇ ਤਾਂ ਬਹੁਤ ਤਰੀਕੇ ਹੁੰਦੇ ਨੇ ਤੇ ਜਿਊਣ ਦਾ ਸਿਰਫ਼ ਇੱਕੋ ਹੈ, ਤੇ ਉਹ ਹੈ ਮੁਸ਼ਕਲਾਂ ਨੂੰ ਸਿੱਧੇ ਮੱਥੇ ਟੱਕਰਨਾ, ਉਹਨਾਂ ਅੱਗੇ ਆਪਣੀ ਹਿੱਕ ਡਾਹ ਤੋਂ ਬਸ ਕਰਨਾ।
ਤੁਹਾਡੇ ਵਿੱਚ ਵੱਜ ਕੇ ਉਹਨਾਂ ਦਾ ਜਾਂ ਤਾਂ ਮੂੰਹ ਤੋਂ ਜਾਊਗਾ ਜਾਂ ਫਿਰ ਉਹਨਾਂ ਦੀ ਸ਼ਿੱਦਤ ਅਤੇ ਜ਼ੋਰ ਹੀ ਘਟ ਜਾਏਗਾ ਅਤੇ ਉਹ ਤੁਹਾਡੇ ਕਦਮਾਂ ਵਿੱਚ ਢਹਿ ਪੈਣਗੀਆਂ। ਕਿਆ ਬਾਤ ਹੈ ਜੀਵਾ ਸਾਹਿਬ, ਮੇਰੇ ਤੋਂ ਬੋਲੇ ਬਿਨਾਂ ਰਿਹਾ ਨਾ ਗਿਆ। ਅੰਜੁਮਨ ਨੇ ਘਬਰਾ ਕੇ ਮੇਰੇ ਵੱਲ ਦੇਖਿਆ। ਦੀਦੀ ਤੁਸੀਂ? ਆਹੋ, ਦੀਦੀ ਤੁਸੀਂ। ਜੀਵਾ ਸਾਹਿਬ ਮੈਨੂੰ ਵਿਗੜ ਕੇ ਬੋਲੇ। ਜੀ ਕਰਦਾ ਚਪੇੜਾਂ ਮਾਰਦਾਂ ਰੱਖ ਕੇ ਤੇਰੇ ਕੰਨ ਤੇ ਇੱਕ। ਨਾ ਜੀਵਾ ਸਾਹਿਬ ਨਾ, ਮੈਨੂੰ ਇਸ ਕੁੜੀ ਨਾਲ ਪਿਆਰ ਹੀ ਹੋ ਗਿਆ ਹੈ। ਤੁਸੀਂ ਰਹਿਣ ਦਿਓ ਮੈਡਮ, ਇਹ ਤਾਂ ਪਿਆਰ ਤੋਂ ਭਗੌੜੀ ਹੋ ਜਾਂਦੀ ਹੈ। ਸੌਰੀ ਦੀਦੀ, ਮੈਨੂੰ ਐਨ ਉਸ ਵੇਲੇ ਅਹਿਸਾਸ ਹੋਇਆ ਜਦ ਮੈਂ ਛਾਲ ਮਾਰ ਦਿੱਤੀ ਸੀ। ਇੱਕਦਮ ਥੱਲੇ ਜਾ ਰਹੀ ਸੀ ਤਾਂ ਮੈਨੂੰ ਲੱਗ ਰਿਹਾ ਕਿ ਇਹ ਗਲਤ ਹੋ ਗਿਆ। ਮੈਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਸਾਹਮਣਾ ਕਰਨਾ ਚਾਹੀਦਾ ਸੀ ਮੁਸ਼ਕਲਾਂ ਦਾ। ਮੈਨੂੰ ਵੀਰਾ, ਮਾਂ, ਭਾਬੀ, ਜੀਵਾ ਸਰ ਅਤੇ ਤੁਹਾ ਤੁਸੀਂ ਯਾਦ ਆਏ, ਪਰ ਫਿਰ ਮੇਰਾ ਸਾਹ ਫੁੱਲਣ ਲੱਗਾ ਅਤੇ ਮੇਰੇ ਤੇ ਬੇਹੋਸ਼ੀ ਛਾਉਣ ਲੱਗੀ। ਜਦ ਮੈਂ ਇੱਕਦਮ ਬਾਹਰ ਆਈ ਤਾਂ ਕਿਸੇ ਨੇ ਮੇਰੀ ਪੋਨੀ ਖਿੱਚ ਲਈ ਅਤੇ ਫਿਰ ਮੈਨੂੰ ਪਤਾ ਨਹੀਂ, ਜਦ ਮੈਨੂੰ ਹੋਸ਼ ਆਈ ਤਾਂ ਮੈਂ ਡਰ ਗਈ। ਫਿਰ ਡਰ ਨਾਲ ਹੀ ਵਾਰ-ਵਾਰ ਕੰਬ ਕੇ ਬੇਹੋਸ਼ ਹੋ ਜਾਂਦੀ ਹਾਂ। ਸ਼ੁਕਰ ਹੈ ਕਿ ਤੂੰ ਬਚ ਗਈ, ਇਹ ਸਭ ਦੱਸ ਰਹੀ ਹਾਂ, ਵਰਨਾ ਤਾਂ ਤੂੰ ਮਰਨ ਦੀ ਪੂਰੀ ਤਿਆਰੀ ਕੀਤੀ ਹੋਈ ਸੀ। ਆਪਣੇ ਮੋਬਾਈਲ ਵਿੱਚੋਂ ਸਾਰੇ ਕੰਟੈਕਟ ਨੰਬਰ ਵੀ ਡਿਲੀਟ ਮਾਰੇ ਹੋਏ ਨੇ। ਕੋਈ ਵੀ ਸੁਰਾਗ ਨਹੀਂ ਮਿਲਿਆ ਸਾਨੂੰ। ਅੰਦਰ ਆ ਰਿਹਾ ਇੰਸਪੈਕਟਰ ਬੋਲਿਆ। ਸ਼ਾਇਦ ਉਸਨੇ ਅੰਜਲੀ ਦੀ ਗੱਲ ਸੁਣ ਲਈ। ਜੀਵਾ ਸਾਹਿਬ, ਤੁਸੀਂ ਆਪ ਆਓ, ਗਵਾਹੀ ਦੇ ਲਿਹਾਜ਼ੋਂ ਇਹਨੂੰ ਘਰੇ ਇਹਦੇ ਤੇ ਸਾਨੂੰ ਫ੍ਰੀ ਕਰੋ। ਬਸ ਠੀਕ ਹੈ ਹੁਣ ਇਹ ਮੈਂ ਡਾਕਟਰ ਨੂੰ ਆ ਕੇ ਇਸ ਦੀ ਡਿਸਚਾਰਜ ਸਲਿੱਪ ਬਣਾਉਂਦਾ ਹਾਂ। ਹਾਂਜੀ ਚਲੋ, ਮੈਂ ਬਿੱਲ ਪੇ ਕਰ ਦਿੰਦਾ ਹਾਂ। ਜੀਵਾ ਸਾਹਿਬ ਇੰਸਪੈਕਟਰ ਨਾਲ ਚਲੇ ਗਏ। ਮੈਂ ਅੰਜੁਮਨ ਦੇ ਕੋਲ ਬੈਠਦਿਆਂ ਉਸ ਨੂੰ ਜੱਫੀ ਪਾਈ। ਮਰ ਜਾਣੀਏ, ਤੇਰੀ ਡੈਰੀ ਨੇ ਤੜਫਾ ਕੇ ਰੱਖ ਦਿੱਤਾ ਮੈਨੂੰ। ਇੰਨੀ ਬਹਾਦਰ ਹੋ ਕੇ ਕਾਇਰਾਂ ਵਾਲਾ ਕੰਮ ਕੀਤਾ ਦੱਸ ਤੂੰ, ਹੈਂ? ਸੌਰੀ ਦੀ, ਮੈਂ ਤਾਂ ਬਸ ਊਈਂ ਇਕੱਲਤਾ ਦੀ ਮਾਰੀ ਨੇ ਇਹ ਗਲਤ ਰਾਹ ਫੜ ਲਿਆ। ਨੋ ਨੋ ਡੀਅਰ ਨੋ, ਇਹ ਗੱਲ ਤੋਂ ਤਾਂ ਨਹੀਂ, ਤੂੰ ਜੀਵਾ ਸਾਹਿਬ ਦੇ ਅਹਿਸਾਸ ਤੋਂ ਜਾਂ ਇਹ ਕਹਿ ਕਿ ਪਿਆਰ ਦੇ ਅਹਿਸਾਸ ਤੋਂ ਡਰ ਕੇ ਕੀਤਾ ਹੈ ਇਹ ਕੰਮ। ਜੀ ਦੀ, ਬਟ ਮੇਰੇ ਕਰਕੇ ਉਹਨਾਂ ਦੀ ਮੈਰਿਡ ਲਾਈਫ ਡਿਸਟਰਬ ਹੋ ਜਾਣੀ ਸੀ। ਕੌਣ ਕਹਿੰਦਾ ਤੁਹਾਨੂੰ? ਬਸ ਤੇਰਾ ਵਹਿਮ ਹੈ। ਇਹ ਜੀਵਾ ਪਤਾ ਕਿੰਨਾ ਮਜ਼ਬੂਤ ਆਦਮੀ ਹੈ। ਜਵਾਨ ਭਰ ਦੀ ਮੌਤ ਜਰੀ ਹੈ ਇਹਨੇ। ਭਰਜਾਈ ਇਹਦੀ ਸਾਰਾ ਘਰ ਕੁਲਝ ਕੇ ਲੈ ਗਈ ਆਪਣੇ ਹਿੱਸੇ ਦੀ ਆੜ ਵਿੱਚ। ਉੱਪਰ ਜਿਹੜੇ ਚਾਰ ਪੈਸੇ ਸੀ ਉਹ ਪਹਿਲਾਂ ਭਰਾ ਦੇ ਇਲਾਜ ਤੇ ਲਾਏ ਅਤੇ ਫਿਰ ਭਰਜਾਈ ਨੇ ਕੀਤੇ ਕੇਸਾਂ ਵਿੱਚ ਨਿਕਲ ਲਏ।
ਪਤਾ ਇਸਨੇ ਜ਼ੀਰੋ ਤੋਂ ਸ਼ੁਰੂ ਕੀਤਾ ਹੈ, ਬੇਹੱਦ ਮਜ਼ਬੂਤ ਇਨਸਾਨ ਹੈ। ਓ ਸੌਰੀ ਦੀਦੀ, ਮੈਨੂੰ ਤਾਂ ਇੰਨਾ ਕੁਝ ਪਤਾ ਨਹੀਂ ਸੀ। ਹੋਰ ਤੇ ਹੋਰ ਇੰਨਾ ਮਦਦ ਇੰਨਾ ਮਦਦਗਾਰ ਮਦਦਗਾਰ ਹੈ ਅਤੇ ਪਿਆਰਾ ਇਨਸਾਨ ਹੈ ਕਿ ਮੇਰੇ ਝੂਠ ਨੂੰ ਸੱਚ ਸਮਝ ਕੇ ਮਿੰਟੋ ਮਿੰਟੀ ਹਾਜ਼ਰ ਹੋ ਗਿਆ ਅੱਜ। ਇਸ ਸ਼ਹਿਰ ਦਾ ਹੀਰਾ ਹੈ, ਹੀਰਾ ਏ। ਸਭ ਤੋਂ ਵੱਧ ਵਾਰ ਇਸ ਨੇ ਬਲੱਡ ਡੋਨੇਟ ਕੀਤਾ ਤੇ ਉੱਪਰੋਂ ਤਿੰਨ ਚਾਰ ਸੰਸਥਾਵਾਂ ਨਾਲ ਜੁੜਿਆ ਹੋਇਆ ਹੈ। ਵਾਹ, ਅਜਿਹੀਆਂ ਰੂਹਾਂ ਦਾ ਸਾਥ ਤਾਂ ਕਰਮਾਂ ਵਾਲਿਆਂ ਨੂੰ ਮਿਲਦਾ ਹੈ। ਪਲੀਜ਼ ਦੀ ਸੌਰੀ, ਮੈਂ ਕੁਝ ਵੀ ਨਹੀਂ ਸਾਂ ਜਾਣਦੀ, ਮੈਂ ਬਸ ਸਵਾਰਥੀ ਹੀ ਸਾਂ। ਇਹ ਇਨਸਾਨ ਮੈਨੂੰ ਪੂਰੇ ਦਾ ਪੂਰਾ ਚਾਹੀਦਾ ਸੀ। ਇਸ ਦਾ ਤਨ, ਮਨ, ਰੂਹ ਸਭ ਕੁਝ ਮੇਰਾ ਹੋਵੇ। ਮੈਂ ਇਸ ਨੂੰ ਕਿਸੇ ਹੋਰ ਦਾ ਬਰਦਾਸ਼ਤ ਨਹੀਂ ਸਾਂ ਕਰ ਸਕਦੀ। ਨਹੀਂ ਅੰਜੁਮਨ, ਨਹੀਂ, ਤੂੰ ਗਲਤ ਹੈ ਇੱਥੇ। ਮੁਕੰਮਲਤਾ ਕੋਈ ਚੀਜ਼ ਨਹੀਂ ਹੁੰਦੀ ਤੇ ਜੇ ਤੂੰ ਮੰਨਦੀ ਹੈ ਤਾਂ ਇਹ ਖੜੋਤ ਹੈ, ਮੌਤ ਹੈ, ਅੰਤ ਹੈ। ਬਸ ਨਾਲੋਂ ਪਿਆਰ ਕੋਈ ਕਬਜ਼ਾ ਨਹੀਂ ਹੁੰਦਾ, ਇਹ ਤਾਂ ਨਿਰੰਤਰ ਵਹਿੰਦੀ ਕੁੱਲ ਹੈ। ਇੱਕ ਉਹ ਅਹਿਸਾਸ ਹੈ ਜੋ ਤੁਹਾਨੂੰ ਜਿਉਂਦਾ ਰੱਖਦਾ ਹੈ, ਜੋ ਤੁਹਾਨੂੰ ਅੱਗੇ ਵਧਣ ਲਈ ਹੌਸਲਾ ਦਿੰਦਾ ਹੈ, ਉੱਡਣ ਦੇ ਲਈ ਆਸਮਾਨ ਦਿੰਦਾ ਹੈ ਅਤੇ ਜੇਕਰ ਤੁਸੀਂ ਡਿੱਗ ਵੀ ਪਵੋ ਤਾਂ ਆਪਣੀ ਨਿੱਘੀ ਬੁੱਕਲ ਵੀ ਦਿੰਦਾ ਹੈ ਅਤੇ ਤੁਹਾਡੇ ਜ਼ਖਮਾਂ ਨੂੰ ਸਹਿਲਾਉਣ ਲਈ ਆਪਣਾ ਸਪਰਸ਼ ਵੀ ਦਿੰਦਾ ਹੈ। ਤੁਸੀਂ ਸਹੀ ਕਹਿੰਦੇ ਹੋ ਦੀ, ਸਰ ਦਾ ਸਪਰਸ਼ ਬਿਲਕੁਲ ਮੇਰੀ ਮਾਂ ਦੇ ਸਪਰਸ਼ ਵਰਗਾ ਹੈ। ਤਾਂ ਫਿਰ ਸਾਂਭ ਕੇ ਰੱਖ ਇਸ ਨੂੰ। ਕਿੰਨੀ ਅਜੀਬ ਗੱਲ ਹੈ ਨਾ ਕਿ ਪਿਆਰ ਇੱਕ ਊਰਜਾ ਹਉਮੈ ਸਾਹਮਣੇ ਆਪਣੇ ਨਾਲ ਪਿਆਰ ਦਾ ਇਜ਼ਹਾਰ ਉਸ ਨੂੰ ਵੀ ਕਿੰਨੀ ਖੁਸ਼ੀ ਦਿੰਦਾ ਹੈ, ਪਰ ਆਪਾਂ ਲੋਕ ਇਸ ਦਾ ਇਜ਼ਹਾਰ ਕਰਨ ਤੋਂ ਹੀ ਜਾਂ ਇਸ ਨੂੰ ਕਬੂਲ ਕਰਨ ਤੋਂ ਵੀ ਡਰਦੇ ਹਾਂ। ਆਪੇ ਹੀ ਡਰਨਾ ਹੋਇਆ ਦੀ, ਸਾਡਾ ਸਮਾਜ ਇਸ ਸਭ ਦੀ ਇਜਾਜ਼ਤ ਵੀ ਕਦੋਂ ਦਿੰਦਾ ਹੈ। ਠੀਕ ਕਹਿ ਰਹੀ ਹੈ ਅੰਜਲੀ ਤੂੰ, ਪਰ ਔਰਤ ਮਰਦ ਦੀ ਇਹ ਦੋਸਤੀ ਜਾਂ ਪਿਆਰ ਹੀ ਕਿਉਂ ਨਾ ਹੋਵੇ, ਇਸ ਦਾ ਮਤਲਬ ਇਹ ਤਾਂ ਨਹੀਂ ਕਿ ਉਹ ਕਿਸੇ ਦਾ ਘਰ ਪੁੱਟਣ ਤੱਕ ਹੀ ਜਾਵੇਗਾ ਜਾਂ ਫਿਰ ਇਹ ਸਿਰਫ ਸਰੀਰਕ ਲੋੜਾਂ ਲਈ ਹੀ ਹੋਵੇ। ਇਹ ਪਿਆਰ ਰੂਹਾਨੀ ਵੀ ਤਾਂ ਹੋ ਸਕਦਾ ਹੈ। ਪਰ ਦੀ, ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਬਸ ਸਿਰਫ ਉਹਨਾਂ ਦੇ ਮੈਰਿਡ ਹੋਣ ਦੀ ਗੱਲ ਹੀ ਮੇਰੇ ਗਲੇ ਤੋਂ ਹੇਠਾਂ ਨਹੀਂ ਉਤਰ ਪਾ ਰਹੀ ਸੀ। ਦੇਖ ਅੰਜਲੀ, ਵਿਆਹ ਇੱਕ ਸਮਾਜਿਕ ਬੰਧਨ ਹੋਣ ਦੇ ਨਾਲ-ਨਾਲ ਇੱਕ ਜ਼ਿੰਮੇਵਾਰੀ ਵੀ ਹੈ ਤੇ ਪਿਆਰ ਇੱਕ ਅਲੱਗ ਮਸਲਾ ਹੈ। ਵਿਆਹ ਨਿਭਾਉਣਾ ਇੱਕ ਅਲੱਗ ਗੱਲ ਹੈ ਤੇ ਪਿਆਰ ਅਲੱਗ। ਪਿਆਰ ਤਾਂ ਤਿਆਗ ਹੈ, ਇਸ ਵਿੱਚ ਕੋਈ ਵੀ ਡਿਮਾਂਡ ਨਹੀਂ ਹੁੰਦੀ, ਨਿਸਵਾਰਥ ਹੁੰਦਾ ਹੈ ਅਤੇ ਇੱਕ ਇੱਕ ਮਹਾਨ ਊਰਜਾ ਹੈ ਜੋ ਕੋਈ ਵੀ ਸਿਰਜਣਾ ਕਰ ਸਕਦੀ ਹੈ। ਦੂਰ ਰਹਿ ਕੇ ਵੀ ਦਿਲੋਂ ਜੁੜਨ ਦੀ ਪ੍ਰਕਿਰਿਆ ਸਿਰਫ ਤਿੰਨ ਜੋੜਿਆਂ ਨੂੰ ਹੀ ਨਸੀਬ ਹੋ ਸਕਦੀ ਹੈ।
ਹੈਂ, ਸਿਰਫ਼ ਤਿੰਨ ਜੋੜਿਆਂ ਨੂੰ ਹੀ? ਤੇ ਬਾਕੀ ਲੋਕ ਸਭ ਬੇਕਾਰ ਫਿਰਦੇ ਨੇ। ਤੂੰ ਪਹਿਲਾਂ ਤਿੰਨ ਜੋੜੇ ਤਾਂ ਪੁੱਛ ਲੈ। ਓਹ ਸੌਰੀ ਦੀ, ਹਾਂਜੀ ਦੱਸੋ ਦੀ। ਪਹਿਲਾ ਮਾਂ ਤਾਂ ਮਾਂ ਦੇ ਔਲਾਦ ਦਾ, ਦੂਜਾ ਇਸ਼ਟ ਦਾ ਤੇ ਭਗਤ ਦਾ, ਤੀਜਾ ਹੈ ਪਿਆਰ ਕਰਨ ਵਾਲਿਆਂ ਦੇ ਰੂਹਾਂ ਦਾ। ਤਾਂ ਤੂੰ ਹੁਣ ਤੂੰ ਦੱਸ, ਜੇਕਰ ਇਹ ਕੁਦਰਤੀ ਅਹਿਸਾਸ ਤਾਂ ਹੈ ਨਾ, ਕਿਉਂ ਨਾ ਮਾਣਿਆ ਜਾਵੇ, ਭਾਵੇਂ ਇਸ ਲਈ ਵਗਲਣਾ ਹੀ ਕਿਉਂ ਨਾ ਹੋਵੇ। ਹਾਂਜੀ ਦੀਦੀ, ਮੈਂ ਤੁਹਾਡੀ ਗੱਲ ਸਮਝ ਗਈ। ਅੰਜੁਮਾਨ ਦੇ ਚਿਹਰੇ 'ਤੇ ਇੱਕ ਨਵਾਂ ਰੰਗ ਫਿਰਦਾ ਦੇਖਿਆ। ਇੰਨੇ ਵਿੱਚ ਹੀ ਮੈਂ ਉਸ ਨੂੰ ਜੂਸ ਪਿਆਇਆ ਅਤੇ ਖਾਣ-ਪੀਣ ਲਈ ਬ੍ਰੈਡ ਵੀ ਦਿੱਤਾ। ਜੀਵਾ ਸਰ ਕਾਨੂੰਨੀ ਅਤੇ ਡਾਕਟਰੀ ਪ੍ਰਕਿਰਿਆ ਪੂਰੀ ਕਰਕੇ ਜਦ ਵਾਪਸ ਮੁੜੇ ਤਾਂ ਗਿਆਰਾਂ ਵੱਜ ਰਹੇ ਸਨ। ਅੰਜਲੀ, ਤੈਨੂੰ ਛੁੱਟੀ ਤਾਂ ਮਿਲ ਗਈ ਹੈ, ਪਰ। ਪਰ ਕੀ ਸਰ? ਪਰ ਤੁਹਾਨੂੰ ਰੱਖੀਏ ਕਿੱਥੇ, ਕਿ ਜਿੱਥੇ ਤੂੰ ਦੂਜੀ ਵਾਰ ਨਾ ਭੱਜ ਸਕੇ। ਸੌਰੀ ਸਰ, ਹੁਣ ਨਹੀਂ ਭੱਜਦੀ ਮੈਂ, ਗਲਤੀ ਹੋ ਗਈ। ਓ ਕਮਲੀਏ ਕੁੜੀਏ, ਮੈਂ ਤਾਂ ਤੇਰਾ ਨਾਂ ਯੂਨੀਸੈਫ ਵਾਲਿਆਂ ਨੂੰ ਪੰਜਾਬ ਵਿੱਚ ਇੱਕ ਨਵੀਂ ਸਟੱਡੀ ਕਰਨ ਲਈ ਭੇਜਿਆ ਹੈ ਤੇ ਤੂੰ ਮੇਰੀ ਪਿੱਠ ਵਿੱਚ ਖੰਜਰ ਖੋਭ ਦਿੱਤਾ। ਪਲੀਜ਼ ਸਰ, ਹੋਰ ਸ਼ਰਮਿੰਦਾ ਨਾ ਕਰੋ, ਮੈਂ ਅੱਗੇ ਤੋਂ ਅਜਿਹਾ ਕਦੇ ਨਹੀਂ ਕਰਾਂਗੀ। ਜੀਵਾ ਸਰ, ਇੰਜ ਨਾ ਕਰੀਏ ਬਈ ਇਸ ਨੂੰ ਦਵਾਓ ਛੁੱਟੀ ਦਸਾਂ ਦਿਨਾਂ ਦੀ। ਪੰਜ ਦਿਨ ਰੱਖੂੰਗੀ ਮੈਂ ਆਪਣੇ ਕੋਲ ਅਤੇ ਪੰਜ ਦਿਨ ਜਾਊਗੀ ਇਹ ਆਪਣੇ ਘਰ, ਆਪਣੀ ਮਾਂ ਕੋਲ। ਹਾਂਜੀ ਮੈਡਮ, ਇਹ ਸਹੀ ਰਹੇਗਾ। ਪਰ ਜੇ ਤੁਹਾਨੂੰ ਕੋਈ ਤਕਲੀਫ਼ ਨਾ ਹੋਵੇ ਤਾਂ। ਨਹੀਂ, ਕੋਈ ਤਕਲੀਫ਼ ਨਹੀਂ, ਪਰ ਤੁਸੀਂ ਇਸ ਦੇ ਲਈ ਤਾਂ ਜੋ ਕੋਈ ਨਵਾਂ ਪੀਜੀ ਲੱਭੋ ਜੋ ਫਿਰ ਆਪਾਂ ਇਸ ਨੂੰ ਇੱਕ ਨਵਾਂ ਘਰ ਲੈ ਦਈਏ। ਇੰਨੇ ਕੁ ਪੈਸੇ ਤਾਂ ਜੋੜ ਹੀ ਲਏ ਹੋਣਗੇ। ਮੈਂ ਅੰਜਲੀ ਨੂੰ ਅੱਖ ਮਾਰੀ ਤਾਂ ਉਹ ਹੱਸ ਪਈ। ਪਰ ਦੀ, ਪੀਜੀ ਤਾਂ ਹੈਗਾ ਹੀ ਹੈ ਮੇਰੇ ਕੋਲ। ਨਹੀਂ, ਉਹ ਨੈਗੇਟਿਵ ਜਿਹੀ ਔਰਤ ਦਾ ਬਣਾਇਆ ਅੰਨ ਖਾ ਖਾ ਕੇ ਹੀ ਤਾਂ ਤੇਰਾ ਮਨ ਇਹੋ ਜਿਹਾ ਹੋਇਆ ਹੈ। ਮੈਂ ਤੈਨੂੰ ਹੁਣ ਉੱਥੇ ਨਹੀਂ ਜਾਣ ਦੇਣਾ। ਅਸੀਂ ਤਿੰਨੇ ਇਸ ਗੱਲ ਉੱਤੇ ਸਹਿਮਤ ਹੋ ਗਏ ਅਤੇ ਅਗਲੇ ਦਸਾਂ ਮਿੰਟਾਂ ਬਾਅਦ ਅੰਜੂ ਤੇ ਮੈਂ ਮੇਰੇ ਘਰ ਵੱਲ ਆ ਰਹੀਆਂ ਸਨ। ਜੀਵਾ ਸਰ ਅੱਧ ਤੱਕ ਤਾਂ ਸਾਡੇ ਨਾਲ ਆਏ, ਪਰ ਨਾ ਚਾਹੁੰਦਿਆਂ ਹੋਇਆਂ ਵੀ ਉਹਨਾਂ ਨੂੰ ਅਗਲੇ ਮੋੜ ਤੋਂ ਆਪਣੇ ਘਰ ਮੁੜਨਾ ਪਿਆ। ਨਵੀਂ ਸ਼ੁਰੂਆਤ। ਤਿੰਨ ਮਹੀਨਿਆਂ ਬਾਅਦ ਅੰਜਲੀ ਦੇ ਟੂ ਰੂਮ ਸੈੱਟ ਨਵੇਂ ਘਰ ਦਾ ਉਦਘਾਟਨ ਸੀ। ਉਸ ਦਾ ਸਾਰਾ ਪਰਿਵਾਰ, ਮੈਂ ਤੇ ਮੇਰੇ ਹਬੀ ਜੀਵਾ ਸਾਹਿਬ, ਉਹਨਾਂ ਦੀ ਪਤਨੀ ਅਤੇ ਡਾਕਟਰ ਨਿਧੀ ਸਾਰੇ ਹੀ ਇਕੱਠੇ ਹੋਏ। ਮਾਲਾ ਆਂਟੀ ਵੀ ਉਸ ਦਿਨ ਘਰ ਦਾ ਕੰਮ ਕਰਨ ਲਈ ਆਈ ਹੋਈ ਸਨ।
ਅੰਜਲੀ ਦੀ ਮੰਮੀ ਸਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਉਸ ਦਾ ਭਰਾ ਵੀ ਉੱਡਿਆ ਫਿਰ ਰਿਹਾ। ਹਾਂ, ਭਾਬੀ ਜ਼ਰੂਰ ਕਟੀ ਕਟੀ ਜਿਹੀ ਸੀ। ਐਨ ਉਸੇ ਮੌਕੇ ਜੀਵਾ ਸਰ ਦਾ ਫੋਨ ਵੱਜਿਆ। ਉਹਨਾਂ ਨੇ ਗੱਲ ਕੀਤੀ ਤੇ ਮੁੜਦੇ ਹੋਏ ਅੰਜਲੀ ਦੇ ਸਿਰ ਤੇ ਹੱਥ ਧਰ ਕੇ ਬੋਲੇ, ਮੁਬਾਰਕਾਂ ਅੰਜਲੀ ਤੈਨੂੰ, ਤੇਰੀ ਸਿਲੈਕਸ਼ਨ ਹੋ ਗਈ ਹੈ, ਹੁਣ ਤੂੰ ਇੰਟਰਨੈਸ਼ਨਲ ਪ੍ਰੋਜੈਕਟ ਲਈ ਚੁਣੀ ਗਈ ਹੈ। ਤੇ ਜੀਵਾ ਸਰ ਨੇ ਅੰਜਲੀ ਨੂੰ ਆਪਣੇ ਕਲੇਵੇ ਨਾਲ ਘੁੱਟਿਆ। ਮੈਂ ਵੀ ਉਹਨਾਂ ਨੂੰ ਮੁਬਾਰਕਾਂ ਦਿੱਤੀਆਂ ਕਿ ਉਸ ਦੀ ਨਵੀਂ ਉਡਾਨ ਸਾਡੇ ਜਲੰਧਰ ਸ਼ਹਿਰ ਤੋਂ ਹੀ ਭਰੀ ਜਾਣੀ ਸੀ। ਡਾਕਟਰ ਨਿਧੀ ਵੀ ਬਹੁਤ ਖੁਸ਼ ਸੀ। ਉਹ ਪਿਛਲੇ ਹਫ਼ਤੇ ਰਾਜਸਥਾਨ ਗਈ ਸੀ ਅਤੇ ਅੰਜਲੀ ਲਈ ਹੈਂਡਮੇਡ ਕਾਗਜ਼ ਦੀ ਇੱਕ ਬੜੀ ਹੀ ਖੂਬਸੂਰਤ ਡਾਇਰੀ ਲੈ ਕੇ ਆਈ ਸੀ, ਜਿਸ ਦੇ ਕਾਗਜ਼ਾਂ ਦਾ ਰੰਗ ਹਲਕਾ ਅਸਮਾਨੀ ਸੀ। ਉਹ ਅੰਜਲੀ ਨੂੰ ਕਲਾਵੇ ਲੈਂਦੀ ਬੋਲੀ, ਲੈ ਅੰਜੂ, ਤੇਰੇ ਲਈ ਪੂਰੇ ਅੰਬਰ ਨੂੰ ਹੀ ਡਾਇਰੀ ਬਣਾ ਦਿੱਤਾ ਹੈ। ਹੁਣ ਤੂੰ ਆਪਣੇ ਅਗਲੇ ਸਫ਼ਰ ਦੀ ਦਾਸਤਾਨ ਇਸ ਉੱਤੇ ਲਿਖਣੀ ਹੈ ਅਤੇ ਨਾਲੇ ਆਪਾਂ ਹੁਣ ਆਪਣੇ ਲਈ ਮੁੰਡਾ ਵੀ ਕੋਈ ਉਬਕਾ ਜਿੰਨੀ ਉਡਾਣ ਵਾਲਾ ਹੀ ਲੱਭਾਂਗੀਆਂ, ਜੋ ਸਾਡੇ ਨਾਲ ਨਾਲ ਉੱਡ ਸਕੇ। ਡਾਕਟਰ ਨਿਧੀ ਦੀ ਗੱਲ ਤੇ ਨੇ ਹਾਸਾ ਪਾ ਦਿੱਤਾ। ਵੀਰੇ ਨੇ ਸਾਡੀ ਛੇ ਜਾਣਿਆਂ ਦੀ ਇੱਕੋ ਫੋਟੋ ਕਲਿੱਕ ਕੀਤੀ। ਇਹ ਕਹਾਣੀ ਜੀ ਇੱਥੇ ਹੀ ਸਮਾਪਤ। ਬਹੁਤ ਹੀ ਸੋਹਣੀ ਕਹਾਣੀ ਸੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ।